ਹਾਂ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਬਾਈ ਜੀ, ਠੀਕ ਠਾਕ ਹੋ? ਹਾਂ ਬਾਈ ਜੀ, ਚੋਹਾਨ ਫਾਰਮ ਬਰੇਟਾ। ਤੇ ਬਾਈ ਜੀ, ਇਹ ਆਪਣਾ ਤੁਹਾਨੂੰ ਦੱਸਿਆ ਘਰ ਦੀਆਂ ਗਾਜਰਾਂ ਤੇ ਇਹ ਮੰਨ ਲਓ ਫੁੱਲ ਗੋਭੀ ਦਾ ਲੱਗ ਗਈ ਬਾਈ ਜੀ। ਆਹ ਚੁਕੰਦਰ ਹੈ ਭਾਈ, ਚੁਕੰਦਰ ਹੈ ਆਪਣਾ ਘਰ ਦੇ, ਚੁਕੰਦਰ ਖਾਓ ਤੇ ਖੂਨ ਵਧਾਓ। ਇਹ ਜਿਹਦੇ ਵਿੱਚ ਖੂਨ ਘੱਟ ਹੈ ਭਾਈ, ਇਹ ਚੁਕੰਦਰ ਖਾਓ ਸਾਡਾ ਚੋਹਾਨ ਫਾਰਮ ਵਾਲਾ ਤੇ ਖੂਨ ਵਧਾਓ। ਠੀਕ ਹੈ ਜੀ। ਜਿਹਦੇ ਕੋਲ 5-7 ਗ੍ਰਾਮ ਖੂਨ ਹੈ ਤਾਂ ਇਹ ਪੰਜ ਸੱਤ ਚੁਕੰਦਰ ਖਾ ਲਓ ਜੀ, ਘੱਟੋ ਘੱਟ 25-30 ਗ੍ਰਾਮ ਖੂਨ ਇੱਕ ਹਫ਼ਤੇ 'ਚ ਪੈਦਾ ਕਰੋ। ਠੀਕ ਹੈ ਜੀ। ਹੋਰ ਜੀ ਭੋਲਾ ਸਿੰਘ ਜੀ।
ਕਿਵੇਂ ਲਾਲੀ?
ਹਾਂ ਜੀ, ਆ ਭੋਲਾ ਸਿੰਘ ਜੀ, ਚੁਕੰਦਰ ਖੂਨ ਕਿੰਨਾ ਵਧਾਉਂਦਾ ਭਲਾ? ਹਾਂ ਜੀ, ਆਹ ਜਿੰਨੀ ਚੁਕੰਦਰ ਦੀ ਦੇਖੋ ਇਹਦੀ ਲੰਬਾਈ ਹੈ, ਚੂਹੇ ਦੀ ਪੂਛ ਵਰਗਾ, ਕਿੱਡੀ ਵੱਡੀ ਹੈ। ਐਂ ਬਸ ਖੂਨ ਵਧਾਊ ਉਹ ਨਾੜਾਂ 'ਚ, ਕਿਉਂਕਿ ਇਹਦਾ ਐਂ ਹੁੰਦਾ ਜੀ, ਜਿੰਨੀ ਚੁਕੰਦਰ ਦੀ ਲੰਬਾਈ ਹੁੰਦੀ ਹੈ ਨਾ, ਇਹ ਨਾੜਾਂ ਦਾ ਕੰਮ ਕਰਦੇ ਜੀ। ਜਿਵੇਂ ਇਹ ਨਾੜਾਂ ਲੰਬੀਆਂ ਹੁੰਦੀਆਂ ਨੇ ਆਪਣੀਆਂ, ਦੇਖੋ ਜੀ, ਚੁਕੰਦਰ ਛੋਟਾ ਹੈ ਤੇ ਇਹਦੀ ਨਾੜ ਲੰਬੀ ਹੈ। ਠੀਕ ਹੈ ਜੀ, ਐਂ ਨਾੜਾਂ ਬਸ ਲਾਲ ਕਰ ਦਿੰਦੇ ਜੀ। ਖੂਨ ਹੈ, ਖੂਨ ਬੰਦਿਆਂ 'ਚ ਤੇ ਮੂੰਹ ਦਾ ਰੰਗ ਵੀ ਆਹ ਦੇਖੋ ਜੀ, ਲਾਲ ਨਿਕਲਿਆ ਨਾ, ਪਿੰਜੂ ਵਰਗਾ। ਪਿੰਜੂ ਕਿਹਾ ਜਾਂਦਾ ਬਾਈ? ਲਾਲ ਆ, ਫੇਰ ਠੀਕ ਹੈ। ਤੇ ਚੁਕੰਦਰ ਖਾਓ, ਖੂਨ ਵਧਾਓ ਭਾਈ ਜੀ, ਬਾਕੀ ਬੱਲੇ ਬੱਲੇ ਹੈ।